ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ ਕਾਸਟ ਤੇ ਤੁਹਾਡਾ ਸਵਾਗਤ ਹੈ। ਅੱਜ ਦਾ ਸਾਡਾ ਵਿਸ਼ਾ ਹੈ ਲਾਈਟ ਬਲਬ ਦਾ ਨਿਰਮਾਣ ਕਿਵੇਂ ਹੋਇਆ। ਲਾਈਟ ਬਲਬ ਦੀ ਕਾਢ ਇੱਕ ਗੁੰਝਲਦਾਰ ਪ੍ਰਕਿਰਿਆ ਸੀ, ਜਿਸ ਵਿੱਚ ਕਈ ਦਹਾਕਿਆਂ ਵਿੱਚ ਕਈ ਖੋਜਕਰਤਾਵਾਂ ਅਤੇ ਵਾਧੇ ਵਾਲੀਆਂ ਕਾਢਾਂ ਸ਼ਾਮਲ ਸਨ। ਇਹ ਅਠਾਰਾਂ ਸੌ ਦੋ ਵਿੱਚ ਹੰਫਰੀ ਡੇਵੀ ਨਾਲ ਸ਼ੁਰੂ ਹੋਇਆ, ਜਿਸ ਨੇ ਇੱਕ ਬੈਟਰੀ ਨਾਲ ਜੁੜੇ ਕਾਰਬਨ ਦੇ ਇੱਕ ਟੁਕੜੇ ਦੀ ਵਰਤੋਂ ਕਰਕੇ ਇੱਕ ਚਾਪ ਲੈਂਪ ਬਣਾ ਕੇ ਇੱਕ ਚਮਕਦਾਰ ਪਰ ਅਵਿਵਹਾਰਕ ਤੌਰ 'ਤੇ ਤੀਬਰ ਰੋਸ਼ਨੀ ਪੈਦਾ ਕਰਕੇ ਪਹਿਲੀ ਇਲੈਕਟ੍ਰਿਕ ਰੋਸ਼ਨੀ ਦਾ ਪ੍ਰਦਰਸ਼ਨ ਕੀਤਾ। ਅਠਾਰਾਂ ਸੌ ਚਾਲੀ ਵਿੱਚ ਵਾਰਨ ਡੇ ਲਾ ਰੂ ਨੇ ਇੱਕ ਵੈਕਿਊਮ ਟਿਊਬ ਵਿੱਚ ਇੱਕ ਕੋਇਲਡ ਪਲੈਟੀਨਮ ਫਿਲਾਮੈਂਟ ਨੂੰ ਜੋੜ ਕੇ ਸੰਕਲਪ ਨੂੰ ਅੱਗੇ ਵਧਾਇਆ, ਜਿਸ ਨਾਲ ਬਲਬ ਦੀ ਉਮਰ ਵਿੱਚ ਸੁਧਾਰ ਹੋਇਆ, ਪਰ ਪਲੈਟੀਨਮ ਦੀ ਉੱਚ ਕੀਮਤ ਦੇ ਕਾਰਨ ਇਹ ਵਿਆਪਕ ਵਰਤੋਂ ਲਈ ਬਹੁਤ ਮਹਿੰਗਾ ਸੀ। ਅਠਾਰਾਂ ਸੌ ਅਠੱਤਰ ਵਿੱਚ ਜੋਸਫ ਸਵਾਨ, ਇੱਕ ਅੰਗਰੇਜ਼ੀ ਭੌਤਿਕ ਵਿਗਿਆਨੀ ਅਤੇ ਰਸਾਇਣ ਵਿਗਿਆਨੀ ਨੇ ਇੱਕ ਵੈਕਿਊਮ ਵਿੱਚ ਇੱਕ ਕਾਰਬਨ ਫਿਲਾਮੈਂਟ ਦੀ ਵਰਤੋਂ ਕਰਦੇ ਹੋਏ ਇੱਕ ਵਧੇਰੇ ਪ੍ਰੈਕਟੀਕਲ ਇਨਕੈਂਡੀਸੈਂਟ ਲਾਈਟ ਬਲਬ ਬਣਾਇਆ। ਬਲਬ ਦੇ ਜੀਵਨ ਨੂੰ ਮਹੱਤਵਪੂਰਨ ਤੌਰ 'ਤੇ ਵਧਾਇਆ ਅਤੇ ਇੱਕ ਹੋਰ ਨਿਰੰਤਰ ਰੋਸ਼ਨੀ ਪ੍ਰਦਾਨ ਕੀਤੀ। ਹੰਸ ਦੀਆਂ ਕਾਢਾਂ ਨੇ ਉਸ ਨੂੰ ਬ੍ਰਿਟਿਸ਼ ਪੇਟੈਂਟ ਪ੍ਰਾਪਤ ਕੀਤਾ ਅਤੇ ਉਸ ਨੇ ਸਫਲਤਾਪੂਰਵਕ ਘਰਾਂ ਅਤੇ ਜਨਤਕ ਇਮਾਰਤਾਂ ਵਿੱਚ ਆਪਣੇ ਬਲਬਾਂ ਦਾ ਪ੍ਰਦਰਸ਼ਨ ਕੀਤਾ। thomas edison ਨੂੰ ਅਕਸਰ ਉਸ ਦੇ ਮਹੱਤਵਪੂਰਨ ਸੁਧਾਰਾਂ ਅਤੇ ਵਪਾਰਕ ਸਫਲਤਾ ਦੇ ਕਾਰਨ ਲਾਈਟ ਬਲਬ ਦੀ ਕਾਢ ਦਾ ਸਿਹਰਾ ਦਿੱਤਾ ਜਾਂਦਾ ਹੈ। ਅਠਾਰਾਂ ਸੌ ਉਨਾਸੀ ਵਿੱਚ ਐਡੀਸਨ ਨੇ ਇੱਕ ਕਾਰਬਨਾਈਜ਼ਡ ਬਾਂਸ ਫਿਲਾਮੈਂਟ ਅਤੇ ਇੱਕ ਵਧੀਆ ਵੈਕਿਊਮ ਪੰਪ ਦੀ ਵਰਤੋਂ ਕਰਕੇ ਲਾਈਟ ਬਲਬ ਦੇ ਡਿਜ਼ਾਈਨ ਨੂੰ ਸੁਧਾਰਿਆ, ਜਿਸ ਨਾਲ ਬਲਬ ਦੀ ਟਿਕਾਊਤਾ ਅਤੇ ਵਿਹਾਰਕਤਾ ਵਿੱਚ ਬਹੁਤ ਵਾਧਾ ਹੋਇਆ। ਐਡੀਸਨ ਨੇ ਸੰਯੁਕਤ ਰਾਜ ਅਮਰੀਕਾ ਵਿੱਚ ਆਪਣੇ ਲਾਈਟ ਬਲਬ ਦਾ ਪੇਟੈਂਟ ਕੀਤਾ ਅਤੇ ਐਡੀਸਨ ਇਲੈਕਟ੍ਰਿਕ ਲਾਈਟ ਕੰਪਨੀ ਦੀ ਸਥਾਪਨਾ ਕੀਤੀ, ਇੱਕ ਸੰਪੂਰਨ ਬਿਜਲੀ ਵੰਡ ਪ੍ਰਣਾਲੀ ਵਿਕਸਿਤ ਕੀਤੀ, ਜਿਸ ਵਿੱਚ ਜਨਰੇਟਰ ਅਤੇ ਵਾਇਰਿੰਗ ਸ਼ਾਮਲ ਸਨ, ਇਲੈਕਟ੍ਰਿਕ ਰੋਸ਼ਨੀ ਨੂੰ ਵਿਹਾਰਕ ਅਤੇ ਵੱਡੇ ਪੱਧਰ 'ਤੇ ਪਹੁੰਚਣਯੋਗ ਬਣਾਉਣਾ। ਨਿਊਯਾਰਕ ਸਿਟੀ ਦੇ ਕੁਝ ਹਿੱਸਿਆਂ ਵਿੱਚ ਐਡੀਸਨ ਦੁਆਰਾ ਇਲੈਕਟ੍ਰੋਨਿਕ ਰੋਸ਼ਨੀ ਨੂੰ ਲਾਗੂ ਕਰਨਾ ਵਿਆਪਕ ਗੋਦ ਲੈਣ ਦੀ ਸ਼ੁਰੂਆਤ ਨੂੰ ਦਰਸਾਉਂਦਾ ਹੈ। ਹੋਰ ਤਰੱਕੀ ਉੱਨੀ ਸੌ ਛੇ ਵਿੱਚ ਹੋਈ, ਜਦੋਂ ਵਿਲੀਅਮ ਕੁਲੀਜ ਨੇ ਟੰਗਸਟਨ ਫਿਲਾਮੈਂਟਸ ਪੇਸ਼ ਕੀਤੇ, ਜਿਸ ਨੇ ਪਹਿਲਾਂ ਦੇ ਕਾਰਬਨ ਫਿਲਾਮੈਂਟਸ ਦੀ ਥਾਂ ਲੈ ਲਈ। ਟੰਗਸਟਨ ਦੇ ਉੱਚ ਪਿਘਲਣ ਅਤੇ ਬਿੰਦੂ ਨੇ ਬਲਬਾਂ ਨੂੰ ਵਧੇਰੇ ਕੁਸ਼ਲ ਅਤੇ ਲੰਬੇ ਸਮੇਂ ਤੱਕ ਚੱਲਣ ਵਾਲਾ ਬਣਾਇਆ, ਆਧੁਨਿਕ ਇਨਕੈਂਡੀਸੈਂਟ ਬਲਬਾਂ ਲਈ ਮਿਆਰ ਨਿਰਧਾਰਤ ਕੀਤਾ।
ਲਾਈਟ ਬਲਬ ਦਾ ਵਿਕਾਸ ਤਕਨੀਕੀ ਪ੍ਰਗਤੀ ਦੇ ਸਹਿਯੋਗੀ ਸੁਭਾਅ ਦੀ ਉਦਾਹਰਨ ਦਿੰਦਾ ਹੈ। ਹਰੇਕ ਖੋਜਕਰਤਾ ਪਿਛਲੀਆਂ ਖੋਜਾਂ 'ਤੇ ਇੱਕ ਵਿਹਾਰਕ ਅਤੇ ਕੁਸ਼ਲ ਇਲੈਕਟ੍ਰਿਕ ਰੋਸ਼ਨੀ ਸਰੋਤ ਬਣਾਉਣ ਲਈ ਤਿਆਰ ਕਰਦਾ ਹੈ, ਜੋ ਰੋਜ਼ਾਨਾ ਜੀਵਨ ਨੂੰ ਬਦਲਦਾ ਹੈ। ਓਕੇ ਜੀ, ਵੀਡੀਓ ਇੱਥੇ ਖਤਮ ਹੁੰਦੀ ਹੈ। ਧੰਨਵਾਦ ਜੀ ਸਾਰਿਆਂ ਦੇ ਜੁੜਨ ਲਈ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਰਿਓ, ਕਮੈਂਟ ਕਰਕੇ ਸ਼ੇਅਰ ਵੀ ਜ਼ਰੂਰ ਕਰਿਓ। ਤਦ ਤੱਕ ਲਈ ਮਿਲਦੇ ਹਾਂ ਜੀ ਅਗਲੀ ਵੀਡੀਓ ਤੱਕ, ਕਿਸੇ ਨਵੇਂ ਟੌਪਿਕ ਤੇ, ਨਵੇਂ ਵਿਸ਼ੇ ਤੇ ਫਿਰ ਮਿਲਾਂਗੇ ਜੀ। ਓਕੇ ਜੀ, ਧੰਨਵਾਦ ਜੀ ਸਾਰਿਆਂ ਦੇ ਜੁੜਨ ਲਈ। ਸਤਿ ਸ੍ਰੀ ਅਕਾਲ।